ਰਾਣਾ ਗੁਰਜੀਤ ਸਿੰਘ ਜਿੰਦਾਬਾਦ! ਰਾਣਾ ਗੁਰਜੀਤ ਸਿੰਘ ਜਿੰਦਾਬਾਦ! ਗੁਰਜੀਤ ਸਿੰਘ ਜਿੰਦਾਬਾਦ! ਰਾਣਾ ਗੁਰਜੀਤ ਸਿੰਘ ਜਿੰਦਾਬਾਦ! ਰਾਣਾ ਗੁਰਜੀਤ ਸਿੰਘ ਜਿੰਦਾਬਾਦ!
ਨਾਮ ਦਾ ਸਪੋਰਟ ਕਰਨ ਪਹੁੰਚੋ, ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਨਰੇਨ ਵਿਸ਼ਿਸ਼ਟ, ਪ੍ਰਵਕਤਾ ਕਾਂਗਰਸ ਪਾਰਟੀ ਕਪੂਰਥਲਾ। ਜੋ ਅੱਜ ਏਜੰਸੀਆਂ ਦੁਆਰਾ, ਜੋ ਵੀ ਸਰਕਾਰ ਦੁਆਰਾ ਕਾਰ- ਕਾਰਵਾਈ ਕੀਤੀ ਜਾ ਰਹੀ ਹੈ ਰਾਣਾ ਗੁਰਜੀਤ ਸਿੰਘ ਜੀ ਦੇ ਸਾਰੇ ਪਰਿਸਰਾਂ ਦੇ ਉੱਤੇ, ਅਸੀਂ ਉਸ ਕਰਕੇ ਰਾਣਾ ਜੀ ਦੇ ਸਮਰਥਨ ਦੇ ਵਿੱਚ ਸਾਰਾ ਹੀ ਕਪੂਰਥਲਾ ਅੱਜ ਇੱਥੇ ਖੜਾ ਹੈ। ਤੇ ਅਸੀਂ ਕਿਸੇ ਵੀ ਜੋ ਏਜੰਸੀਆਂ ਕੰਮ ਕਰ ਰਹੀਆਂ ਨੇ, ਉਹ 'ਚ ਵਿਘਨ ਪਾਉਣ ਲਈ ਨਹੀਂ ਆਏ। ਅਸੀਂ ਰਾਣਾ ਜੀ ਦੇ ਸਮਰਥਨ ਚ ਆਏ ਹਾਂ ਕਿ ਸਾਨੂੰ ਪਤਾ ਤੇ ਲੱਗੇ ਹੋ ਕੀ ਰਿਹਾ ਹੈ, ਕਿ ਇੰਨੀ ਧੱਕਾਸ਼ਾਹੀ ਜਾਂ ਇਸ ਤਰੀਕੇ ਦਾ ਵਤੀਰਾ ਜੋ ਇੱਕ ਬਹੁਤ ਹੀ ਸਮਾਜਿਕ ਤੇ ਸ਼ਾਂਤ ਨੇਤਾ ਹੈ, ਉਹਦੇ ਨਾਲ ਹੋ ਰਿਹਾ ਹੈ। ਇਸ ਕਰਕੇ ਅਸੀਂ ਸਾਰੇ ਇੱਥੇ ਅੱਜ ਆਪਣੇ ਸਮਰਥਕਾਂ ਦੇ ਨਾਲ ਖੜੇ ਹਾਂ ਤੇ ਰਾਣਾ ਜੀ ਦੇ ਸਮਰਥਕ ਅੱਜ ਉਹਨਾਂ ਦੇ ਘਰ ਦੇ ਬਾਹਰ ਇੱਥੇ ਪਹੁੰਚੇ ਨੇ, ਦਫ਼ਤਰ ਦੇ ਬਾਹਰ।
ਤੁਹਾਨੂੰ ਜਾਣਕਾਰੀ ਸੀ ਕਿੰਨੇ ਕੁ ਵਜੇ ਇਹ ਸਾਰਾ ਸ਼ੁਰੂ ਹੋਇਆ ਹੈਗਾ ਤੇ ਕਿੰਨੇ ਵਜੇ ਤੁਸੀਂ ਆਏ ਹੈਗੇ? ਉਸ ਤੋਂ ਬਾਅਦ ਕਿਸ ਤਰ੍ਹਾਂ ਪਤਾ ਲੱਗਾ ਕਿ ਹੈ ਕਿ ਐਕਚੁਅਲੀ ਕਾਰਵਾਈ ਹੈਗੀ?
ਦੇਖੋ ਜੀ, ਸਾਨੂੰ ਸਵੇਰ ਤੋਂ ਜਾਣਕਾਰੀ ਸੀ ਕੁਝ ਕੁਝ, ਤੇ ਜਿਸ ਹਿਸਾਬ ਨਾਲ ਸਾਨੂੰ ਪਤਾ ਲੱਗਿਆ ਕਿ ਇਹ ਤੇ ਬਹੁਤ ਹੀ ਜ਼ਿਆਦਾ ਧੱਕੇ ਦੇ ਨਾਲ, ਧੱਕੇ ਦੀ ਸਥਿਤੀ ਪ੍ਰਸ਼ਾਸਨ ਜੋ ਵਰਤ ਕੇ ਸਰਕਾਰ ਬਣਾ ਰਹੀ ਆ, ਏਜੰਸੀਆਂ ਨੂੰ ਵਰਤ ਕੇ, ਉਸ ਕਰਕੇ ਅਸੀਂ ਫਿਰ ਇਕੱਠੇ ਹੋਏ।
ਇਕੱਠੇ ਹੋਣੇ ਸ਼ੁਰੂ ਹੋ ਗਏ।
ਇਸ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ, ਕੀ ਡੈਜ਼ਿਗਨੇਸ਼ਨ ਹੈਗਾ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਇਸ ਬਾਰੇ? ਆਪਣਾ ਨਾਮ ਦੱਸ ਦਿਓ ਤੇ ਕੀ ਡੈਜ਼ਿਗਨੇਸ਼ਨ ਹੈਗਾ, ਸਪੋਰਟ ਕਰਨ ਆਏ ਹੋ, ਕੀ ਕਹਿਣਾ ਚਾਹੋਗੇ? ਹਾਂਜੀ ਮੈਮ।
ਮੇਰਾ ਨਾਮ ਦੀਪਕ ਸਲਵਾਨ ਆ ਜੀ, ਮੈਂ ਕਾਂਗਰਸ ਦਾ ਪ੍ਰਧਾਨ ਆ ਕਪੂਰਥਲੇ ਦਾ ਅਤੇ ਇੱਥੇ ਅੱਜ ਰਾਣਾ ਗੁਰਜੀਤ ਸਿੰਘ ਦਫ਼ਤਰ ਦੇ ਬਾਹਰ ਸਾਰੇ ਹੀ ਕੌਂਸਲਰ ਸਾਹਿਬਾਨ, mayor, deputy mayor, senior deputy mayor ਅਤੇ ਯੂਥ ਕਾਂਗਰਸ ਸਾਡੇ ਪ੍ਰਧਾਨ ਅਤੇ ਸਮੁੱਚੀ ਕਾਂਗਰਸ ਪਾਰਟੀ ਦੇ ਅਤੇ ਸਮਾਜਿਕ ਅਤੇ ਧਾਰਮਿਕ ਜਥੇਬੰਦੀਆਂ ਦੇ ਲੀਡਰ ਵੀ ਅੱਜ ਖੜੇ ਹੋਏ ਆ, ਇੱਥੇ ਇਕੱਠੇ ਹੋਏ ਆ। ਕੋਈ ਸਰਵੇ ਵਗੈਰਾ ਕੋਈ ਜੋ ਵੀ ਚੱਲ ਰਿਹਾ ਵਾ ਕਿਸੇ ਵੀ ਡਿਪਾਰਟਮੈਂਟ ਦਾ, ਲੇਕਿਨ ਗੱਲ ਹੈ ਕਿ ਸਮਰਥਨ ਦੇ ਵਿੱਚ ਪੂਰੇ ਕਪੂਰਥਲਾ ਅੱਜ ਬਾਹਰ ਖੜਾ ਰਾਣੇ ਦੀ ਕੋਠੀ ਦੇ।
ਜਿਹੜੀ ਕਾਰਵਾਈ ਹੋ ਰਹੀ ਹੈਗੀ ਆ, ਉਹ ਕੀ ਕਿਵੇਂ ਵੇਖ ਰਹੇ ਹੋ, ਕਿ ਨਾਲ ਸਪੋਰਟ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਕਾਰਵਾਈ ਜੋ ਹੋ ਰਹੀ ਹੈ ਉਸ ਦਾ ਅਸੀਂ ਕਿੰਤੂ ਪਰੰਤੂ ਕੋਈ ਵੀ ਨਹੀਂ ਕਰ ਸਕਦਾ, ਮਗਰ ਸਮਰਥਕ ਹੋਣ ਦੇ ਨਾਤੇ ਲੋਕ ਅੱਜ ਸੜਕਾਂ ਤੇ ਨਿਕਲਦੇ ਪਏ ਆ ਔਰ ਨੈਚੁਰਲੀ ਆ ਜਦੋਂ ਮੀਡੀਆ ਵਿੱਚ ਕੋਈ ਖਬਰ ਚੱਲਦੀ ਆ ਤੇ ਲੋਕਲ ਲੈਵਲ ਤੇ ਸਾਰਾ ਕਪੂਰਥਲਾ ਅੱਜ ਇਕੱਠਾ ਹੋ ਰਿਹਾ ਵਾ। ਤੁਸੀਂ ਦੇਖ ਰਹੇ ਹੋ ਹਜੂਮ ਦਾ ਹਜੂਮ ਸਾਰਾ ਕਪੂਰਥਲਾ ਸੜਕਾਂ ਤੇ ਅੱਜ ਆ ਤੇ ਇਹ ਇੱਕ ਪ੍ਰਤੀਕਿਰਿਆ ਵਾ, ਲੋਕ ਇਕੱਠੇ ਹੋਣਗੇ ਹੀ ਹੋਣਗੇ ਕਿਉਂਕਿ ਲੀਡਰ ਨੂੰ ਪਿਆਰ ਕਰਦੇ ਆ ਔਰ ਆਪਣੇ ਲੀਡਰ ਦੇ ਸਮਰਥਨ ਦੇ ਵਿੱਚ ਹਰ ਬੰਦਾ ਅੱਜ ਬਾਹਰ ਨਿਕਲਣ ਨੂੰ ਤਿਆਰ ਆ।